ਹਿੰਦੁਸਤਾਨ ਨੂੰ ਜਿਹੜਾ ਸੁਪਨਾ ਉਹਨਾਂ ਨੇ ਦੇਖਿਆ ਸੀ ਹਿੰਦੁਸਤਾਨ ਵਾਸਤੇ, ਉਹਦੇ 'ਚ ਆਪਣਾ ਯੋਗਦਾਨ ਜ਼ਰੂਰ ਪਾਈਏ, ਤਾਂ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨਸ ਨੇ, ਉਹ ਮਹਾਤਮਾ ਗਾਂਧੀ ਨੂੰ, ਉਹਦੇ ਸਬਕ ਨੂੰ, ਉਹਦੇ ਦੇਸ਼ ਨੂੰ ਜ਼ਰੂਰ ਯਾਦ ਰੱਖਣ। ਠੀਕ ਹੈ ਜੀ, thank you very much.
ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ, ਜਿਹੜਾ ਆਪਣੇ ਵੱਲੋਂ ਅੱਜ ਗਾਂਧੀ ਜਯੰਤੀ ਨਾਲ ਸੰਬੰਧਿਤ ਇੱਕ ਵਿਸ਼ੇਸ਼ ਅ, ਪ੍ਰੋਗਰਾਮ ਕੀਤਾ ਗਿਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਈ ਭਾਰਤ ਵੱਲੋਂ ਮਾਲਵਾ ਕਾਲਜ ਬੌਂਦਲੀ ਸਮਰਾਲਾ ਵਿੱਚ ਇਹ ਉਪਰਾਲਾ ਅਸੀਂ ਕੀਤਾ ਹੈ। ਮਹਾਤਮਾ ਗਾਂਧੀ ਜੀ ਦੀ ਜਯੰਤੀ ਦੇ ਵਿੱਚ ਅਸੀਂ ਉਹਨਾਂ ਦੇ ਸਿਧਾਂਤਾਂ, ਜਿਹੜੀ ਸੱਚਾਈ, ਅਹਿੰਸਾ ਔਰ ਸਵਦੇਸ਼ੀ ਪ੍ਰ- ਉਹਨਾਂ ਦੇ ਸਿਧਾਂਤ ਨੇ, ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ। ਅੱਜ ਦਾ ਦਿਨ ਮਨਾਉਣ ਦਾ ਯੁਵਾਵਾਂ ਦੇ ਨਾਲ ਇਹੀ ਉਦੇਸ਼, ਇਹੀ ਮਕਸਦ ਸੀਗਾ ਕਿ ਯੁਵਾ ਨੂੰ ਪਤਾ ਲੱਗੇ ਕਿ ਗਾਂਧੀ ਜਯੰਤੀ ਅਸੀਂ ਕਿਉਂ ਮਨਾ ਰਹੇ ਹਾਂ। ਉਹਨਾਂ ਦੇ ਸਿਧਾਂਤਾਂ ਨੂੰ ਅੱਗੇ ਲੈ ਕੇ ਜਾਂਦੇ ਹੋਏ ਰਾਸ਼ਟਰੀ ਨਿਰਮਾਣ ਦੇ ਵਿੱਚ ਉਹ ਭਾਰਤ ਦੇਸ਼ ਨੂੰ ਆਤਮ ਨਿਰਭਰ ਜਿਹੜੇ ਅਸੀਂ ਗੱਲ ਕਰਦੇ ਹਾਂ ਔਰ ਇੱਕ ਮਜ਼ਬੂਤ ਦੇਸ਼ ਦੇ ਵੱਲ ਉਹ ਯੁਵਾ ਉਹਨੂੰ ਲੈ ਕੇ ਜਾਏ। ਯੁਵਾ ਪੀੜ੍ਹੀ ਲਈ ਬਹੁਤ ਅ, ਜ਼ਰੂਰੀ ਹੈਗਾ ਹੈ ਕਿ ਉਹ ਜਿਹੜੇ ਗਾਂਧੀ ਜੀ ਦੀ ਅ, ਸਿਧਾਂਤ ਨੇ, ਉਹਨਾਂ ਨੂੰ ਅੱਗੇ ਲੈ ਕੇ ਜਾਣ ਤੇ ਨਾ ਉਹ ਗਾਂਧੀ ਜਯੰਤੀ ਸਿਰਫ ਇੱਕ ਕਿਤਾਬਾਂ ਦੇ ਵਿੱਚ ਜਾਂ ਮਹਾਤਮਾ ਗਾਂਧੀ ਜੀ ਜਿਹੜੀ ਜੀਵਨ ਸ਼ੈਲੀ ਉਹ ਕਿਤਾਬਾਂ ਦੇ ਵਿੱਚ ਨਾ ਰਹਿ ਕੇ ਉਹ ਆਪਣੇ ਜੀਵਨ ਦੇ ਵਿੱਚ ਉਹ ਲਾਗੂ ਕਰਨ ਉਹਨਾਂ ਦੇ ਸਿਧਾਂਤਾਂ ਨੂੰ। ਤੇ ਮਾਈ ਭਾਰਤ ਵੱਲੋਂ ਅਸੀਂ ਇਹ ਉਪਰਾਲਾ ਕਰਦੇ ਰਹਿੰਦੇ ਹਾਂ ਔਰ ਕਾਲਜ ਅਥਾਰਟੀਜ਼, ਡਾਕਟਰ ਕੁਲਵਿੰਦਰ ਜੀ, ਪ੍ਰਿੰਸੀਪਲ ਸਰ ਦਾ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਕਿ ਇਹ ਇਹਨਾਂ- ਇਹ ਇਸ ਤਰੀਕੇ ਦੇ ਉਪਰਾਲੇ ਕਰਦੇ ਰਹਿੰਦੇ ਆ, ਜਿਹਦੇ ਨਾਲ ਯੁਵਾ ਪੀੜ੍ਹੀ ਨੂੰ ਵੀ ਪਤਾ ਲੱਗਦਾ ਹੈ ਕਿ ਅਸੀਂ ਸਾਡੇ ਦੇਸ਼ ਦੀ ਕੀ ਅ, ਸੁਨਹਿਰੀ ਇਤਿਹਾ- ਇਤਿਹਾਸ ਹੈਗਾ ਹੈ।
ਮੈਮ, ਜਿਹੜਾ ਲੈਕਚਰ ਅੱਜ ਕੀਤਾ ਗਿਆ ਹੈ ਜੀ ਗਾਂਧੀ ਜਯੰਤੀ ਦੇ ਨਾਲ ਸੰਬੰਧਿਤ, ਇਹ ਕਿਹਨਾਂ ਵੱਲੋਂ ਕਰਵਾਇਆ ਗਿਆ ਜੀ? ਥੋੜਾ ਇਹਦੇ ਬਾਰੇ।
ਸਰ, ਇਹ ਲੈਕਚਰ ਜਿਹੜਾ ਅਸੀਂ ਸਮਾਗਮ ਅਸੀਂ ਅੱਜ ਕੀਤਾ ਹੈ, ਇਹ ਮਾਈ ਭਾਰਤ ਲੁਧਿਆਣਾ, ਜਿਹੜਾ Ministry of Youth Affairs and Sports, Central Government ਦੇ ਅੰਦਰ ਹੁੰਦਾ ਹੈ। ਤੇ ਅ, ਅੱਜ ਪ੍ਰਿੰਸੀਪਲ ਸਰ ਨੇ ਬਹੁਤ ਅੱਛਾ ਇੱਕ ਅ, ਸ- ਸਾਰੇ ਸਟੂਡੈਂਟਸ ਨੂੰ ਮੈਸੇਜ ਵੀ ਦਿੱਤਾ, ਸਾਰੇ ਯੁਵਾ ਨੂੰ ਮੈਸੇਜ ਦਿੱਤਾ, ਅ, ਜਿਸ ਰਾਹੀਂ ਅ, ਯੁਵਾ ਨੂੰ ਪਤਾ ਲੱਗਿਆ ਕਿ ਮਹਾਤਮਾ ਗਾਂਧੀ ਜੀ ਦੀ ਅਸੀਂ ਜਯੰਤੀ ਕਿਉਂ ਸੈਲੀਬ੍ਰੇਟ ਕਰ ਰਹੇ ਹਾਂ, ਕਿਉਂ ਮਨਾ ਰਹੇ ਹਾਂ ਆਪਾਂ ਇਹ ਜਯੰਤੀ। ਔਰ ਅ, ਇਹ ਪ੍ਰੋਗਰਾਮ ਅ, ਇਸ ਲਈ ਇੰਪੋਰਟੈਂਟ ਸੀਗਾ ਕਿ ਤਾਂ ਕਿ ਯੁਵਾ ਨੂੰ ਪਤਾ ਲੱਗਦਾ ਰਹੇ।
ਮੈਡਮ ਜੀ, ਆਪਾਂ ਅਗਰ ਇਸ ਅ, ਸਮਾਗਮ ਦੀ ਗੱਲ ਕਰਦੇ ਹਾਂ, ਕਿੰਨੇ ਵੱਡੇ ਪੱਧਰ ਤੇ ਸਰਕਾਰ ਵੱਲੋਂ ਇਹਦੇ 'ਚ ਦਿਲਚਸਪੀ ਦਿਖਾਈ ਜਾ ਰਹੀ ਹੈ ਔਰ ਇਹ ਮਨਾਇਆ ਜਾ ਰਿਹਾ?
ਅ, ਇਹ ਸਮਾਗਮ ਹੈ ਮਹਾਤਮਾ ਗਾਂਧੀ ਜੀ ਦੀ ਜਯੰਤੀ ਹੈ, ਬਹੁਤ ਮਹੱਤਵਪੂਰਨ ਹੈਗੀ ਹੈ, ਜਿਹੜਾ ਅਸੀਂ ਹਰ ਸਾਲ ਮਨਾਉਂਦੇ ਹਾਂ ਔਰ ਪੈਨ ਇੰਡੀਆ ਲੈਵਲ ਤੇ, ਆਲ ਇੰਡੀਆ ਲੈਵਲ ਤੇ, ਹਰ ਜ਼ਿਲ੍ਹੇ ਦੇ ਵਿੱਚ ਇਹ ਸਮਾਗਮ, ਹਰ ਪਿੰਡ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਇਹ ਮੈਸੇਜ ਪਹੁੰਚੇ, ਗਾਂਧੀ ਜੀ ਦਾ ਮੈਸੇਜ, ਗਾਂਧੀ ਜੀ ਦਾ ਜਿਹੜਾ ਲਾਈਫ ਸੀਗੀ, ਉਹ ਜਰਨੀ ਸੀਗੀ, ਜਿਹੜਾ ਅਸੀਂ ਮੈਸੇਜ ਅਸੀਂ ਹਰ ਪਿੰਡ, ਹਰ ਬਲਾਕ, ਹਰ ਯੁਵਾ ਦੇ ਅ, ਕੋਲ ਪਹੁੰਚਾਉਣਾ ਚਾਹੁੰਦੇ ਹਾਂ ਤੇ ਆਲ ਇੰਡੀਆ ਲੈਵਲ ਤੇ ਹਰ ਜ਼ਿਲ੍ਹੇ, ਹਰ ਪਿੰਡ ਦੇ ਵਿੱਚ ਇਹ ਪ੍ਰੋਗਰਾਮ, ਇਹ ਸਮਾਗਮ ਕਰਵਾਇਆ ਜਾ ਰਿਹਾ ਹੈ।
ਕੀ ਕਹਿਣਾ ਚਾਹੁੰਦੇ ਹੋ ਜੀ ਇਵੈਂਟ ਬਾਰੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮੁਸਕਾਨ ਹੈ ਤੇ ਮੈਂ ਮਾਲਵਾ ਕਾਲਜ ਦੀ ਵਿਦਿਆਰਥਣ ਹਾਂ। ਅੱਜ ਸਾਡੇ ਕਾਲਜ।